ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪੋ ਆਪਣੇ ਘਰਾਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਵੋਗੇ ਤੇ ਮਾਤਾ ਗੁਜਰੀ ਜੀ ਨੂੰ। ਵਾਹਿਗੁਰੂ ਜੀ ਕੋਟੀ ਕੋਟੀ ਪ੍ਰਣਾਮ ਸ਼ਹੀਦਾਂ ਨੂੰ ਜਿਹੜੇ ਆਪਣੀ ਖਾਤਰ ਹਨਾ ਆਪਣੀਆਂ ਜਾਨਾਂ ਦੇ ਗਏ ਨੇ, ਤੇ ਪੁੱਤਰਾਂ ਦੇ ਦਾਨੀ ਨੂੰ ਹਮੇਸ਼ਾ ਯਾਦ ਰੱਖਿਓ ਤੇ ਆਪਣੇ ਬੱਚਿਆਂ ਨੂੰ ਹਨਾ ਵੀ ਦੱਸਦੇ ਰਹੋ ਹਨਾ ਵੀ ਜਿੱਦਾਂ ਮੈਂ ਜੁਝਾਰ ਨੂੰ ਹੁਣ ਹਰ ਇੱਕ ਗੱਲ, ਹਰ ਇੱਕ ਅਸੀਂ ਆਪਣੇ ਬੱਚਿਆਂ ਨੂੰ, ਬੱਚੇ ਵੀ ਸਮਝਦੇ ਆ ਇਸ ਗੱਲ ਨੂੰ ਹਨਾ ਵੀ ਆਪਣੀ ਖਾਤਰ ਵੀ ਕਿੰਨਾ ਉਹਨਾਂ ਨੇ ਜ਼ੁਲਮ ਸਹਿਆ ਹਨਾ। ਬੱਚਿਆਂ ਨੂੰ ਸੁਣ ਕੇ ਜਿੱਦਾਂ ਜੁਝਾਰ ਮੇਰੇ ਤੋਂ ਇਹ ਪੁੱਛਦਾ, ਮੰਮਾ ਵੀ ਗੋਡੇ ਕਿਉਂ ਛਿੱਲੇ ਸੀ ਹਨਾ। ਕਥਾ ਸੁਣਦੇ ਆ ਜਾਂ ਆਪਾਂ ਦੱਸਦੇ ਹਾਂ, ਕਿਤੋਂ ਵੀ ਬੱਚੇ ਨੂੰ ਸੁਣਦੇ ਆ ਨਾ, ਜਿੱਦਾਂ ਹੁਣ ਯੂਟਿਊਬ 'ਤੇ ਬਹੁਤ ਵਧੀਆ ਇੱਕ ਬੱਚਿਆਂ ਨੂੰ ਹੈ ਨਾ ਵੀ ਜਿੱਦਾਂ ਹੁਣ ਜੁਝਾਰ ਨੂੰ ਮੇਰੇ ਖਿਆਲ ਨਾਲ ਛੁੱਟੀਆਂ ਮਿਲੀਆਂ ਨੇ ਨਾ, ਉਸ ਦਿਨ ਦਾ ਉਹ ਨਾ ਥੋੜ੍ਹਾ ਥੋੜ੍ਹਾ ਪਾਠ ਕਰਕੇ ਚਾਰ ਸਾਹਿਬਜ਼ਾਦੇ ਫਿਲਮ ਦੇਖਦਾ। ਫਿਰ ਕੋਈ ਵੀ ਪਾਰਟ ਆ ਹੈ ਨਾ ਆਪਣੇ ਆਪਣੇ ਨਾਲ ਆਪਣੇ ਸਿੱਖ ਇਤਿਹਾਸ ਨਾਲ ਜੁੜਿਆ ਹੋਇਆ ਕੋਈ ਵੀ ਕਥਾ ਉਹਦੇ ਅੱਗੇ ਸਾਹਮਣੇ ਆਉਂਦੀ ਆ ਤਾਂ ਉਹ ਜ਼ਰੂਰ ਸੁਣਦਾ ਆ ਨਾ। ਮੈਂ ਉਹਨੂੰ ਕਹਿ ਦਿੰਦੀ ਹਾਂ ਵੀ ਥੋੜ੍ਹਾ ਕਰਕੇ ਦੇਖ, ਦੂਰ ਕਰਕੇ ਦੇਖ, ਵੀ ਕੁਛ ਥੋੜ੍ਹਾ ਜਿਹਾ ਉਹਦੀ ਅੱਖਾਂ ਕਰਕੇ ਮੈਂ ਉਹਨੂੰ ਫੋਨ ਘੱਟ ਦੇਖਣ ਦਿੰਦੀ ਹਾਂ। ਵੀ ਜਦੋਂ ਵੀ ਮਤਲਬ ਵੀ ਅਸੀਂ ਬੱਚਿਆਂ ਦੇ ਕੋਲ ਜਿੰਨੀ ਦੇਰ ਵੀ ਬੈਠਦੇ ਹਾਂ ਹੈ ਨਾ, ਉਨਾ ਟਾਈਮ ਵੀ ਸਾਡੇ ਤਾਂ ਬਸ ਵੀ ਅਸੀਂ ਆਪਣੇ ਗੁਰੂ ਨੂੰ ਔਰ ਸਾਹਿਬਜ਼ਾਦਿਆਂ ਨੂੰ ਹੀ ਯਾਦ ਕਰਦੇ ਹਾਂ ਹੈ ਨਾ। ਅਤੇ ਬਸ ਵਾਹਿਗੁਰੂ ਵਾਹਿਗੁਰੂ ਕਰੀਦਾ, ਪਾਠ ਕਰੀਦਾ, ਜਿੰਨਾ ਵੀ ਬਸ ਕੰਮ ਕਰਦੇ ਸਮੇਂ ਜਾਂ ਆਪਾਂ ਮਤਲਬ ਵੀ ਫਰੀ ਟਾਈਮ ਆ, ਬਸ ਪਾਠ ਕਰੋ, ਵਾਹਿਗੁਰੂ ਨੂੰ ਯਾਦ ਕਰੋ। ਬਸ ਜੀ ਬਸ ਇਹੀ ਆ ਬਈ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਆ, ਜਿੰਨਾ ਕਰਿਆ ਜਾਵੇ ਉਨਾ ਥੋੜ੍ਹਾ।
ਠੰਡ ਬਹੁਤ ਜ਼ਿਆਦਾ ਆ, ਹੱਦੋਂ ਵੱਧ ਠੰਡ ਆ। ਯਾਰ ਰਜਾਈ 'ਚ ਬੈਠਾ।
ਮੈਂ ਵਾਲੀ ਵੀਡੀਓ।
ਵੀਡੀਓ ਨਹੀਂ ਬਣਾਉਂਦਾ ਹੈਗਾ, ਮੈਂ ਤੁਹਾਨੂੰ ਦਿਖਾ ਦਿੰਨੀ ਆ, ਲਓ ਫੜੋ। ਆਹ ਲੁੱਕ ਗਿਆ ਵਿੱਚ, ਆਹ ਦੇਖ ਲਓ, ਕਹਿੰਦਾ ਮੈਂ ਬਣਾ ਰਿਹਾ ਵੀਡੀਓ। ਆਹ ਦੇਖੋ, ਵੀਡੀਓ ਨਹੀਂ ਬਣਾਉਂਦਾ, ਬਾਹਰ ਬੈਠਾ ਸੀ ਉੱਥੇ ਲੌਬੀ 'ਚ। ਮੈਂ ਕਿਹਾ ਵੀ ਤੂੰ ਅੰਦਰ ਆ ਜਾ, ਤੇ ਰਜਾਈ 'ਚ ਬਹਿ ਨਹੀਂ ਹੁੰਦਾਗਾ।
ਮੇਰੇ ਤੇ ਮੰਮੀ ਨੇ ਫੋਨ ਨਾ ਸੀ।
ਤੇ ਯਾਰ ਦੀਆਂ ਯੂਨੀਫਾਰਮਸ ਨੇ ਸੁੱਕ ਗਈਆਂ, ਇਹ ਠੰਡੀਆਂ ਜਿਹੀਆਂ ਲੱਗਦੀਆਂ ਨੇ ਵੈਸੇ, ਸੁੱਕ ਗਈਆਂ ਇਹ। ਕਹਿ ਤਰੀਕ ਯਾਰ ਨੂੰ ਛੁੱਟੀਆਂ ਪਈਆਂ ਤੇਈ ਨੂੰ ਹਨਾ,
ਹੂੰ ਹੂੰ
ਤੇਈ ਨੂੰ, ਤੇਈ ਨੂੰ ਪੇਪਰ ਕਰਕੇ ਆਤੀ ਆਖਰੀ।
ਨਹੀਂ, ਇੱਕੀ ਨੂੰ ਮੰਮੀ ਨੇ ਪੇਪਰ ਸਾਡੇ ਮੰਮੀ ਨੂੰ।
ਹਾਂ, ਇੱਕੀ ਨੂੰ, ਬਾਈ ਨੂੰ ਕੱਪੜੇ ਧੋਤੇ ਸੀ ਫਿਰ ਮੈਂ। ਹਾਂ, ਯਾਰ ਦੇ ਯਾਰ ਦੀਆਂ ਯੂਨੀਫਾਰਮਸ ਇੱਕ ਬਾਈ ਦੀ ਧੋਤੀ ਹੋਈ ਆ, ਇੱਕ ਇੱਕੀ ਦੀ ਧੋਤੀ ਹੋਈ ਆ, ਤੇ ਸੁੱਕੇ ਗਈਆਂ, ਕਈ ਦਿਨ ਹੋ ਗਏ। ਇਹ ਤਾਂ ਉਹੀ ਕੱਪੜੇ ਠੰਡੇ ਜਿਹੇ ਲੱਗੀ ਜਾਂਦੇ। ਅੱਗੇ ਹੀਟਰ ਚੱਲਦਾ ਹੁੰਦਾ ਸੀ, ਹੀਟਰ ਮੂਹਰੇ ਮੈਂ ਰੱਖ ਰੱਖ ਕੇ ਤੈਹਾਂ ਲਾ ਦੇਣੀ ਆ, ਹੋਰ ਨਾਲੇ ਕੱਪੜੇ ਤੱਤੇ ਤੱਤੇ ਹੋ ਜਾਂਦੇ ਸੀ, ਨਾਲੇ ਆਪ ਨੂੰ ਨਿੱਘ ਆ ਜਾਂਦਾ ਸੀ।
ਅੱਜ ਕੱਲ੍ਹ ਤਾਂ ਤੈਹਾਂ ਕਾਹਦੀਆਂ ਲੱਗਦੀਆਂ ਨੇ, ਗਿੱਲੇ ਤਾਂ ਹੁੰਦੇ ਨੇ, ਕਹਿ ਕਦਰ ਸੁੱਕਦੇ ਨਹੀਂ। ਧੋਣੇ ਨਹੀਂ ਹੁਣ ਕਈ ਦਿਨ ਆਪਾਂ ਨੇ।
ਸੱਚੀ ਨਹੀਂ ਦੋਣੇ।
ਹੋਰ ਮੈਂ ਹੁਣ ਅੱਜ ਛੱਬੀ ਆ, ਮੈਂ ਤੀਹ ਇਕੱਤੀ ਨੂੰ ਕੱਪੜੇ ਧੋਵਾਂਗੇ, ਖੋਲਣੇ ਨਹੀਂ ਹੈਗੇ ਇੰਨੇ ਇੰਨੇ ਦਿਨ ਨਾ ਕੀ
ਬੜੀ ਬੇਸ਼ਰਮੀ ਦੀ ਗੱਲ ਆ। ਬੜੀ ਬੇਸ਼ਰਮੀ ਦੀ ਗੱਲ। ਇੰਨੇ ਦੇ ਲਾਉਣੇ।
ਤੇਰੇ ਯਾਰ ਵੀਰੇ ਦੇ ਹੋਣੇ ਆ ਸੱਚੋ। ਹਾਂ, ਇੱਕ ਦੀਦੀ ਕੀ ਉਹਨਾਂ ਦਾ ਨਾਂ ਕਮੈਂਟਸ ਕਰਦੇ ਹੁੰਦੇ ਆ, ਦੀਦੀ ਜਸਵੀਰ ਕੌਰ ਨੇ ਹਨਾ, ਉਹ ਕਹਿੰਦੇ ਵੀ ਤੁਹਾਡਾ ਵੱਡਾ ਬੇਟਾ ਨਹੀਂ ਦੇਖਿਆ, ਵੀ ਉਹਨੂੰ ਛੁੱਟੀਆਂ ਨਹੀਂ ਹੋਈਆਂ ਗੀਆਂ। ਦੀਦੀ ਉਹਨੂੰ ਛੁੱਟੀਆਂ ਨਹੀਂ ਹੋਈਆਂ ਹੈਗੀਆਂ ਕਿਉਂਕਿ ਉਹਦਾ ਥੋੜਾ ਜਿਹਾ ਕੰਮ ਥੋੜਾ ਜਿਹਾ, ਜਦੋਂ ਬੱਚੇ ਵੱਡੇ ਹੋ ਜਾਂਦੇ ਆ ਤੇ ਫਿਰ ਸਟੱਡੀ ਜਿਹੜੀ ਹੁੰਦੀ ਆ ਨਾ ਉਹਨਾਂ ਦੀ ਪ੍ਰਾਈਵੇਟ ਆ, ਉਹਦਾ ਕੁਛ ਕੋਈ ਕੋਰਸ ਰੱਖਿਆ ਹੋਇਆ ਤੇ ਉਹਨੂੰ ਛੁੱਟੀਆਂ ਨਹੀਂ ਹੈਗੀਆਂ। ਤੇ ਤੁਸੀਂ ਕਹਿੰਦੇ ਸੀਗੇ ਨਾ ਵੀ ਵੀ ਗੱਲ ਕਰਦੇ ਨਹੀਂ, ਤੁਹਾਨੂੰ ਸੁਣਿਆ ਨਹੀਂ ਹੈਗਾ ਹਨਾ, ਦੇਖਿਆ ਨਹੀਂ ਹੈਗਾ ਵੀਡੀਓ ਦੇ ਵਿੱਚ, ਉਹ ਵੈਸੇ ਵੀ ਘੱਟ ਆਉਂਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਗੱਲਾਂ ਕਰਦੇ ਕੀ ਸੁਣਨਾ ਸੀਗਾ, ਉਹ ਸਵੇਰੇ ਸਵੇਰੇ ਉਹ ਵੀ ਘੱਟ ਬੋਲਦਾ ਤੇ ਮੈਂ ਵੀ ਬਹੁਤ ਘੱਟ ਬੋਲਦੀ ਆ ਸਵੇਰੇ ਸਵੇਰੇ ਹਨਾ। ਜਿੰਨਾ ਕੁ ਅਸੀਂ ਬੋਲਦੇ ਹੁੰਦੇ ਆ, ਜੇ ਉਹਨੇ ਮੈਨੂੰ ਕੁਛ ਕਹਿਤਾ ਮੈਂ ਖਿੱਝ ਜਾਂਦੀ ਆ, ਜੇ ਮੈਂ ਉਹਨੂੰ ਕੁਛ ਕਹਿਤਾ ਤਾਂ ਉਹਨੇ ਖਿੱਚ ਉਹਨੇ ਖਿੱਝਣਾ ਹੁੰਦਾ। ਸਵੇਰੇ ਸਵੇਰੇ ਸਾਡੇ ਕੋਲ ਦੋਨੇ ਦੋਨੇ ਜਾਣੇ ਹੁੰਦੇ ਆ ਅਸੀਂ, ਜੁਝਾਰ ਇੱਥੇ ਆ ਰੂਮ 'ਚ ਪਿਆ ਹੁੰਦਾ ਤੇ ਉਹ ਆਪਦੇ ਰੂਮ 'ਚ ਪਿਆ ਹੁੰਦਾ, ਤੇ ਮੈਂ ਉਹਨੂੰ ਵੀ ਮਤਲਬ ਇੱਕ ਘੰਟਾ ਤਾਂ ਮੈਂ ਉਹਨੂੰ ਜਗਾਉਣ ਤੇ ਲਾ ਦਿੰਦੀ ਆ ਹਨਾ, ਵੀ ਉੱਠ ਖੜ ਉੱਠ ਖੜ ਉੱਠ ਖੜ।
ਇਹ ਵੀਰੇ ਨੇ ਫੋਨ ਖਰਾਬ ਕਰਤੀ ਹੈ ਸਾਡੀ।
ਇੰਨਾ ਮੈਨੂੰ ਗੁੱਸਾ ਚੜਾਉਂਦਾ ਉਹ, ਇੰਨਾ ਗੁੱਸਾ ਚੜਾਉਂਦਾ, ਬਹੁਤ ਗੁੱਸਾ ਚੜਾਉਂਦਾ, ਇਸੇ ਇਸੇ ਕਰਕੇ ਮੈਂ ਉਹਨੂੰ ਘੱਟ ਬੁਲਾਉਂਦੀ। ਇਹੀ ਕਾਰਨ ਆ ਵੀ ਮੈਂ ਆਪਦੇ ਵੱਡੇ ਬੇਟੇ ਨੂੰ ਬਹੁਤ ਘੱਟ ਬੁਲਾਉਂਦੀ ਆ ਹਨਾ। ਤੇ ਬਾਕੀ ਤੁਹਾਨੂੰ ਪਤਾ ਵੀ ਹਨਾ ਬੱਚੇ ਬੱਚੇ ਤਾਂ ਬੱਚੇ ਹੀ ਹੁੰਦੇ ਆ ਹਨਾ, ਬੱਚਿਆਂ ਨਾਲ ਤਾਂ ਬੋਲਣਾ ਮਾਂ ਨਹੀਂ ਬੋਲਣਾ ਹੁੰਦਾ, ਹੋਰ ਇੱਥੇ ਕੌਣ ਮੇਰੇ ਤੋਂ ਬਿਨਾਂ ਹੋਰ ਇਹਨਾਂ ਨੂੰ ਕੋਈ ਨਹੀਂ ਹੈਗਾ ਇੱਥੇ ਹਨਾ ਵੀ।
ਡੈਡੀ ਡੈਡੀ ਦੀ ਨਿੱਕੋ ਜਮਾ ਕਦੋਂ ਨਹੀਂ ਆ।
ਆਹੋ ਵੀ ਚੱਲ ਮਾਂ ਮਾਂ ਬਾਪ ਮਾਂ ਬਾਪ
ਡੈਡੀ ਦੀ ਨਿੱਕੋ ਜਮਾ ਕਦੋਂ ਨਹੀਂ ਆ।
ਅੱਛੇ ਆ, ਮਾਂ ਬਾਪ ਤੋਂ ਬਿਨਾਂ ਵੀ ਹਨਾ ਕਿਨੇ ਨਾ ਹੋਰ ਬੱਚੇ ਨੂੰ ਕੋਈ ਨਹੀਂ ਸਮਝ ਸਕਦਾ ਤੇ ਨਾ ਹੀ ਕੋਈ ਸਮਝਣ ਦੀ ਕੋਸ਼ਿਸ਼ ਕਰਦਾ। ਮਾਂ ਮਾਂ ਹੀ ਹੁੰਦੀ ਆ, ਬਾਪ ਬਾਪ ਹੀ ਹੁੰਦਾ, ਨਾ ਮਾਂ ਬਿਨਾਂ ਸਰਦਾ ਨਾ ਬਾਪ ਬਿਨਾਂ ਸਰਦਾ। ਤੇ ਦੋਨਾਂ ਬੱਚਿਆਂ ਨੂੰ ਪਿਆਰ ਬਰਾਬਰ ਦਾ ਮਿਲਦਾ ਆ, ਇਹ ਨਹੀਂ ਹੈਗਾ ਵੀ ਉਹ ਵੱਡਾ ਆ ਉਹਨੂੰ ਪਿਆਰ ਘੱਟ ਮਿਲਦਾ, ਉਹਨੂੰ ਵੀ ਓਨਾ ਹੀ ਪਿਆਰ ਮਿਲਦਾ। ਤੇ ਇਹ ਸ਼ਾਮ ਨੂੰ ਜਦੋਂ ਇਕੱਠੇ ਹੁੰਦੇ ਆ ਨਾ ਦੋਏ ਭਾਈ, ਇੰਨਾ ਕੁ ਲੜਦੇ ਆ, ਮੇਰੇ ਖਿਆਲ ਨਾਲ ਉਹਨੇ ਜੋੜੇ ਨਹੀਂ ਲੜਦੇ ਹੋਣੇ ਜਿੰਨਾ ਇਹ ਲੜਦੇ
ਲੜਦੇ ਲੱਗੇ ਆ ਵੀ ਆ ਨਾ ਲੱਗਿਆ ਹੋਈ ਉੱਚ ਉਹੀ ਲੜ ਉਹੀ ਲੜ।
ਆਹੋ। ਵੀ ਮਤਲਬ ਪਿਆਰ ਨਾਲ ਹੀ ਪਿਆਰ, ਉਹਨੂੰ ਪਿਆਰ ਕਹਿ ਸਕਦੇ ਆ, ਮਤਲਬ ਖੇਲਦੇ ਆ ਵੀ ਮੈਨੂੰ ਐ ਲੱਗਦਾ ਹੁੰਦਾ ਵੀ ਲੜਦੇ ਆ, ਉਹ ਇਹਨੂੰ ਖਿਜਾਈ ਜਾਂਦਾ ਹੁੰਦਾ ਵੀ ਚੱਲ ਸੜਿਆ ਜੇ ਇੱਥੇ ਕੀ ਕਰਦਾ, ਭੱਜ ਇੱਧਰੋਂ ਮੇਰੇ ਕਮਰੇ ਚ ਨਾ ਆਈ ਕੱਲ ਸਵੇਰੇ।
ਮੈਂ ਉਹਦੀ ਦੇਖਣੀ ਆ।
ਹਾਂ, ਇਹਦੀ ਹਾਲ ਇੱਕ ਹੋਰ ਵੀ ਰਹਿੰਦੀ ਆ ਨਾ, ਮੈਂ ਬਲੌਗ ਬਣਾਉਣ ਨੂੰ ਫੋਨ ਮੰਗਿਆ ਤੋਂ ਬਸ ਆਹੀ ਇੰਨਾ ਕਿ ਰੀਜਨ ਆ ਵੀ ਮੈਂ ਆਪਦੇ ਵੱਡੇ ਮੁੰਡੇ ਨੂੰ ਬਹੁਤ ਘੱਟ ਬੁਲਾਉਂਦੀ ਆ। ਘੱਟ ਨਹੀਂ ਬੁਲਾਉਂਦੇ ਦੀਦੀ ਤੁਹਾਨੂੰ ਹਨਾ ਵੀ ਇਹ ਤਾਂ ਪੰਜ ਸੱਤ ਹਾਂ ਪੰਜ ਸੱਤ ਮਿੰਟ ਦਾ ਬਲੌਗ ਆ ਜਿਹੜਾ ਦਸ ਪੰਦਰਾਂ ਮਿੰਟ ਦਾ, ਇਹਦੇ ਵਿੱਚ ਨਹੀਂ ਨਾ ਕੁਛ ਸਾਰਾ ਕੁਛ ਐਡ ਹੁੰਦਾ ਹੈਗਾ।
ਵੀਡੀਓ ਤੇ ਤਾਂ ਆਉਣਾ ਹੀ ਨਹੀਂ ਉਹਨੇ।
ਤੇ ਅਸੀਂ ਬਥੇਰਾ ਖੌਰੂ ਪੱਟਦੇ ਆ, ਸਾਨੂੰ ਪਤਾ ਵੀ ਜਦੋਂ ਸਾਡੇ ਗਾਲਾਂ ਪੈਂਦੀਆਂ ਨੇ ਇਹਦੇ ਡੈਡੀ ਤੋਂ। ਅਸੀਂ ਤਿੰਨੇ ਜਾਣੇ ਬਹੁਤ ਮਸਤ ਰਹਿੰਦੇ ਆ ਐਵੇਂ ਕਹਾਂ।
ਡੈਡੀ ਤਾਂ ਐਸੇ ਹੀ ਹੁੰਦੇ ਆ।
ਤੇ ਲਓ ਜੀ, ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਆਪਣੇ ਕੱਪੜੇ ਵੀ ਤਹਿਵਾਂ ਲੱਗ ਗਏ, ਸਾਰੇ ਫੋਲਡ ਹੋ ਗਏ ਤੇ ਹੁਣ ਮੈਂ ਰੱਖ ਦੂੰਗੀ ਇਹਨਾਂ ਨੂੰ ਅਲਮਾਰੀ ਦੇ ਵਿੱਚ, ਕਿਉਂਕਿ ਛੁੱਟੀਆਂ ਨੇ ਤੁਹਾਨੂੰ ਪਤਾ ਹੀ ਆ, ਫਿਰ ਇਹਨਾਂ ਦੀ ਲੋੜ ਨਹੀਂ ਹੈਗੀ। ਤੇ ਆਹ ਵਾਲੇ ਕੱਪੜੇ ਵੱਡੇ ਬੇਟੇ ਦੇ ਸੀ ਤੇ ਨਾਲ ਹੀ ਉਹਦੇ ਡੈਡੀ ਦੇ, ਉਹਨਾਂ ਨੇ ਪਾਉਣੇ ਸੀਗੇ।
ਸਾਢੇ ਪੰਜ ਹੋ ਗਏ, ਪੰਜ ਵੱਜ ਕੇ ਤੇਤੀ ਮਿੰਟ ਹੋ ਗਏ, ਛੇ ਨਹੀਂ ਵੱਜੇ ਹਜੇ, ਮੈਨੂੰ ਐ ਲੱਗਿਆ ਛੇ ਵਜੇ ਤਾਂ ਹਨੇਰਾ ਹੋ ਜਾਣਾ ਆਪਾਂ। ਤੇ ਲਓ ਜੀ ਸਾਢੇ ਪੰਜ ਹੋ ਗਏ ਤੇ ਆਪਾਂ ਆ ਗਏ ਕਿਚਨ ਦੇ ਵਿੱਚ, ਕਰੀਏ ਆਪਾਂ ਡਿਨਰ ਦੀ ਤਿਆਰੀ, ਕੱਢੀਏ ਜੇਬਾਂ ਚੋਂ ਹੱਥ। ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਨਾ ਸਾਰੇ ਭਾਂਡੇ ਭੁੰਡੇ ਮਾਂਜ ਕੇ ਮੈਂ ਇੱਥੋਂ ਗਈ, ਮੈਂ ਓਨਲੀ ਸਾਗ ਵਾਲਾ ਪਤੀਲਾ ਛੱਡਤਾ।
ਡੈਡੀ ਦੇ ਥੱਲੇ ਸੀ, ਡੈਡੀ ਦੇ ਥੱਲੇ ਦੀ ਬਣਾਈ।
ਮੈਂ ਡੈਡੀ ਦੇ ਤੇਰੇ ਦੇ ਕੱਪੜੇ ਉਹ ਰੱਸੀ ਤੇ ਰੱਖੇ, ਮੈਂ ਨਾ ਸਾਗ ਵਾਲਾ ਪਤੀਲਾ ਛੱਡਤਾ ਤੇ ਵੀ ਮੈਂ ਬਾਹਰ ਮਾਂਜੂਗੀ ਸਾਗ ਵਾਲਾ ਪਤੀਲਾ। ਤੇ ਫਿਰ ਉਸ ਤੋਂ ਬਾਅਦ ਦਿਮਾਗ ਚੋਂ ਹੀ ਨਿਕਲ ਗਿਆ ਸਾਰਾ ਕੰਮ ਕਰਕੇ, ਕੱਪੜੇ ਧੋ ਕੇ, ਨਹਾ ਕੇ ਵਿਹਲੀ ਹੋ ਗਈ ਹਨਾ, ਬਲੌਗ ਵੀ ਸ਼ੁਰੂ ਕਰ ਲਿਆ। ਤੇ ਮੈਂ ਜਦੋਂ ਹੁਣ ਕਿਚਨ ਦੇ ਵਿੱਚ ਵੜੀ ਨਾ ਆ ਕੇ ਚਾਰ ਕੁ ਵਜੇ ਮੈਂ ਵੜੀ ਕਿਚਨ 'ਚ, ਤੇ ਮੇਰੇ ਤਾਂ ਹਨਾ ਜਿਵੇਂ ਕਹਿੰਦੇ ਦੌਰਾ ਪੈਣ ਵਾਲਾ ਹੋ ਗਿਆ ਸਾਗ ਵਾਲਾ ਪਤੀਲਾ ਦੇਖ ਕੇ। ਮੈਂ ਕਿਹਾ ਹਾਏ ਰੱਬਾ, ਮੈਂ ਤਾਂ ਪਤੀਲਾ ਚੱਕਣਾ ਭੁੱਲ ਗਈ, ਮੈਂ ਮਾਂਜਣਾ ਸੀਗਾ।
ਬਾਕੀ ਬਾਟੇ ਬਾਕੀ ਬਾਟੇ
ਬਾਕੀ ਭਾਂਡੇ ਤਾਂ ਚੱਲ ਕੋਈ ਗੱਲ ਨਹੀਂ, ਉਹ ਤਾਂ ਪਹਿਲਾਂ ਆਹ ਦੇਖ ਕਿੱਡੀ ਟੋਕਰੀ ਮਾਂਜੀ ਆ, ਆਹ ਦੇਖ ਪਹਿਲਾਂ ਭਾਂਡਿਆਂ ਦੀ ਮਾਂਜੀ ਹੈ ਨਾ, ਤੇ ਹੁਣ ਫੇਰ ਆ ਹੋਏ ਪਏ ਜੇ। ਆ ਚੱਕਦਾ ਐਡੀ ਵੱਡੀ ਪਲੇਟ ਸੰਤਰਾ ਖਾਣ ਨੂੰ ਨਾ ਲਵੇੜ ਦਿੰਦਾ, ਦੋ ਪਲੇਟਾਂ ਤਾਂ ਇਹਦੇ ਸੰਤਰੇ, ਬਾਕੀ ਆਪਣੇ ਚਾਹ ਵਾਲੇ ਭਾਂਡੇ ਚੱਲ ਕੋਈ ਗੱਲ ਨਹੀਂ ਮਾਂਜਦੇ। ਉਸ ਤੋਂ ਪਹਿਲਾਂ ਆਪਾਂ ਸਾਗ ਤੜਕਣ ਦੀ ਤਿਆਰੀ ਕਰ ਲਈਏ। ਉਹਦੇ ਲਈ ਆਪਾਂ ਦੋ ਪਿਆਜ਼ ਕੱਟਾਂਗੇ, ਛਿੱਲਾਂਗੇ ਤੇ ਦੋ ਮਿਰਚਾਂ ਪਾਵਾਂਗੇ। ਬਾਕੀ ਸਾਗ ਦੇ ਵਿੱਚ ਸਾਰਾ ਕੁਝ ਪਾਇਆ ਹੋਇਆ, ਥੋੜਾ ਜਿਹਾ ਅਦਰਕ ਪਾ ਲਾਂਗੇ। ਲਸਣ ਮੈਂ ਵਿੱਚ ਪਾ ਲਿਆ ਕਾਫੀ ਸਾਰਾ, ਫਿਰ ਬੱਚੇ ਖਾਂਦੇ ਨਹੀਂ ਹੈਗੇ ਹਨਾ, ਲਸਣ ਕੱਢ ਦਿੰਦੇ ਆ। ਤੇ ਹੁਣ ਆਪਾਂ ਪਹਿਲਾਂ ਸਾਗ ਤੜਕਣ ਦੀ ਤਿਆਰੀ ਕਰ ਲਈਏ, ਫਿਰ ਉਸ ਤੋਂ ਬਾਅਦ ਜਿਹੜੇ ਭਾਂਡੇ ਨੇ ਉਹ ਮਾਂਜਦੇ, ਨਾਲੇ ਪਤੀਲਾ ਮਾਂਜਦੇ ਆ। ਪਤਾ ਨਹੀਂ ਕਿਵੇਂ ਭੁੱਲ ਗਈ ਮੈਂ, ਪਤਾ ਹੀ ਨਹੀਂ ਮੈਨੂੰ ਜਮਾ ਹੀ ਨਹੀਂ ਦਿਮਾਗ ਜੇ 'ਚ ਨਹੀਂ ਰਿਹਾ ਹੈਗਾ।
ਫੁੱਲੇ ਤੋਂ ਨਿਸ਼ਾਨ ਬੱਚੇ ਦੇ ਕੀਤਾ।
ਨਹੀਂ ਕਸਮ ਲੱਗੇ ਭੁੱਲ ਗਈ। ਪਤਾ ਕੀ ਹੋਇਆ, ਮੈਂ ਉਹ ਕਰਨ ਲੱਗ ਗਈ ਭਾਂਡੇ ਮਾਂਜ ਕੇ ਫਟਾਫਟ, ਵੀ ਉਹੀ ਨਾ ਵੀ ਮਤਲਬ ਇੱਕ ਉਹ ਸਰੀਰ ਦੇ ਵਿੱਚ ਉਹ ਠੰਡ, ਹਾਂ ਠੰਡ ਨਹੀਂ ਮੰਨੀ ਮੈਂ, ਜੇ ਬਹਿ ਜਾਂਦੀ ਠੰਡ ਠੰਡ ਕਰਕੇ ਫਿਰ ਕੰਮ ਰਹਿ ਜਾਂਦਾ।
ਜਾਣਾ ਸੱਦਿਆ ਜਾਣਾ।
ਤੇ ਫਿਰ ਮੈਂ ਨਾ ਕੰਮ ਲੱਗੀ ਰਹੀ, ਭਾਂਡੇ ਮਾਂਜੇ ਫਟਾਫਟ, ਫਿਰ ਮੈਂ ਜਦ ਹੀ ਝਾੜੂ ਅੱਜ ਮੈਂ ਸਵੇਰੇ ਹੀ ਲਾਤਾ ਸੀਗਾ। ਮੈਨੂੰ ਆਏ ਸੀ ਵੀ ਸਵੇਰੇ ਸਾਜਰੀ ਮੈਂ ਝਾੜੂ ਲਾ ਕੇ ਜਦੇ ਪੋਚੇ ਲਾ ਦੂੰ। ਫਿਰ ਉਸ ਤੋਂ ਬਾਅਦ ਇਹਨਾਂ ਨੇ ਜਦੇ ਰੋਟੀ ਦਾ ਰੌਲਾ ਪਾ ਲਿਆ, ਵੱਡੇ ਬੇਟੇ ਨੇ ਰੋਟੀ ਦਾ ਰੌਲਾ ਪਾ ਲਿਆ, ਕਹਿੰਦਾ ਛੇਤੀ ਰੋਟੀ ਬਣਾ ਕੇ ਦਿਓ ਮੈਨੂੰ। ਫਿਰ ਮੈਂ ਉਹਦੀ ਰੋਟੀ ਬਣਾਉਂਦੇ ਬਣਾਉਂਦੇ ਫਿਰ ਮੈਂ ਸਾਰੀ ਬਣਾਈ। ਉਦੋਂ ਵੀ ਮੈਂ ਸਾਗ ਤੜਕਿਆ ਥੋੜਾ ਜਿਹਾ, ਫਿਰ ਮੈਂ ਉਨਾ ਕੇ ਤੜਕਿਆ ਸੀਗਾ। ਹੁਣ ਆਪਾਂ ਤੜਕਦੇ ਹਾਂ। ਸਵੇਰੇ ਤਾਂ ਕਾਲੀ ਕਾਲੀ ਚ ਤੜਕਿਆ ਸੀ, ਹੁਣ ਆਪਾਂ ਵਧੀਆ ਜਿਹਾ ਤੜਕਾ ਲਾਉਣੇ ਆ।
ਕਿਉਂ?
ਹੁਣ ਆਪਾਂ ਸਾਗ ਹੀ ਚਲਾਉਣਾ, ਸਾਡੇ ਘਰੇ ਸਾਗ ਚੱਲਦਾ, ਸਾਗ ਚੱਲਦਾ।
ਤੀਜੇ ਦਿਨ ਤੋਂ ਅੱਕ ਜੂ ਜਾਂਦਾ ਪੱਤਾ, ਤੀਜੇ ਪੰਜਵੇਂ ਦਿਨ
ਅੱਛਾ ਆਪੇ ਇਹਨੇ ਕਹਿ ਕਹਿ ਕੇ ਬਣਵਾਇਆ ਸਾਗ ਬਣਾਓ, ਸਾਗ ਬਣਾਓ। ਹਾਏ ਪਿਆਜ਼ ਕੌੜਾ ਆ ਸਿੱਟਿਆ ਵਾ ਮੈਂ।
ਆਪਾਂ ਹੀ ਆ ਪਹਿਲਾਂ।
ਆਪਣਾ ਕਿੰਨਵਾਂ ਸਾਗ ਆ ਇਹ ਪਤਾ?
ਪੰਜਵਾਂ ਤਾਂ ਹੋਊਗਾ। ਕਿੰਨਾ ਕੁ ਕਿੰਨਵਾਂ?
ਆਪਣਾ ਕਿੰਨਵਾਂ ਸਾਗ ਹੋਊ ਇਹ ਪਤਾ ਨਹੀਂ, ਵੀਡੀਓ ਬਣਾਈ ਹੋਊਗੀ ਲੱਗ ਜੂ ਪਤਾ ਵੀ ਪਹਿਲਾ ਦੂਜਾ ਤੀਜਾ।
ਦਸ ਦਸਵਾਂ।
ਮੈਂ ਖਿਆਲ ਨਾਲ ਵੀਡੀਓ ਦੇ ਵਿੱਚ ਤਾਂ ਸਾਗ ਰਿੱਝਦਾ ਤਾਂ ਮੈਂ ਐਤਕੀ ਪਹਿਲਾਂ ਹੀ ਦਿਖਾਇਆ ਸੀ, ਹੁਣ ਤਾਂ ਦਿਖਾਇਆ ਹੀ ਨਹੀਂ। ਕੱਲ ਵੀ ਰਹਿ ਗਿਆ। ਚਲੋ ਜਿੱਦਣ ਹੁਣ ਬਣਾਇਆ ਨਾ ਫੇਰ ਰਿੱਝਦਾ ਹੋਇਆ ਦਿਖਾਵਾਂਗੇ ਆਪਾਂ, ਤੋੜਦੇ ਹੋਏ ਨਹੀਂ ਦਿਖਾਉਣਾ।
ਯਾਦ ਰੱਖਿਓ।
ਯਾਦ ਰੱਖਿਓ, ਯਾਦ।
ਇੱਕ ਸਾਡੀ ਮੰਮੀ ਨੂੰ ਬੋਲਣ ਦੀ ਬਹੁਤ ਆਦਤ।
ਭੁੱਲਣ ਦੀ ਬਿਮਾਰੀ ਆ ਮੈਨੂੰ, ਜਿਵੇਂ ਅੱਜ ਹੁਣ ਪਤੀਲਾ ਮਾਂਜਣਾ ਹੀ ਭੁੱਲ ਗਈ। ਮੈਂ ਕਿਹਾ ਬਾਹਰ ਮਾਂਜੂਗੀ, ਹਾਏ ਹਾਏ ਹੁਣ ਫੇਰ ਇੱਥੇ ਹੀ ਮਾਂਜਣਾ ਪੈਣਾ।
ਮੱਝਾਂ
ਨਹੀਂ ਇੰਨਾ ਔਖਾ ਨੀ ਗਾ ਉਹ ਤਾਂ, ਮੈਂ ਉਹਨੂੰ ਮਿੱਟੀ ਲਾ ਲੈਂਦੀ ਹੁੰਨੀ ਆ, ਉਹ ਤਾਂ ਮਿੰਟ 'ਚ ਹੀ ਬਸ, ਸਟੀਲ ਪੂਲ ਦੀ ਵੀ ਲੋੜ ਨਹੀਂ ਹੈਗੀ, ਹੱਥ ਫੇਰੋ ਸਾਫ਼।
ਚਾਰ।
ਤੂੰ ਮਾਂਜਦੇ ਆ ਜਾ, ਬੜਾ ਔਖਾ।
ਨਹੀਂ ਮੈਂ
ਉਹ ਪਰਦੇ ਲਾ ਕੇ ਠੰਡ ਆਉਂਦੀ ਆ, ਧੁੰਦ ਦੁਬਾਰਾ ਪੈਣੀ ਸ਼ੁਰੂ ਹੋ ਗਈ।
ਪਾਪੇ ਲਾਉਣ ਨੂੰ ਗਿਆ ਸੀ ਇਕੱਠੇ ਕਰਨੇ।
ਪੈਪ ਨਾ ਸਿੱਟਦੀ ਉੱਪਰੋਂ, ਕਿਵੇਂ ਖਿੱਚਦਾ ਨਾ ਗੱਬੇ ਦੇ ਲਾ ਝੋਰ ਪਾ ਦਿੰਦਾ। ਇਹ ਪਰਦੇ ਵੀ ਘਸ ਜੇ ਗਏ, ਨਵੇਂ ਲਿਆ ਕੇ ਪਾਵਾਂਗੇ।
ਚਾਰ ਪਾਪੇ ਹੋਣੇ ਸੀ ਇੱਥੇ।
ਲਓ ਜੀ, ਹੁਣ ਆਪਾਂ ਸਾਗ ਤੜਕ ਲਈਏ। ਇਹ ਆਪਣਾ ਸਾਗ, ਇਹਦੇ ਵਿੱਚ ਆਪਾਂ ਤੜਕਣਾ ਤੇ ਆਪਾਂ ਨੇ ਪਿਆਜ਼ ਔਰ ਹਰੀ ਮਿਰਚ ਤਿਆਰ ਕਰ ਲਈ। ਮੈਂ ਅਦਰਕ ਫਿਰ ਭੁੱਲ ਗਈ ਜੀ ਯਾਰ। ਇੱਥੇ ਜਿੱਥੇ ਤੁਸੀਂ ਖੜੇ ਹੋ ਬੇਟਾ, ਇੱਥੇ ਅਦਰਕ ਪਿਆ, ਮੈਨੂੰ ਫੜਾਈ। ਤੇ ਹੁਣ ਆਪਾਂ ਸਾਗ ਤੜਕਣ ਦੀ ਤਿਆਰੀ ਕਰ ਲਈਏ।
ਉਹਦੇ ਭੂਤ ਲਿਆਂਦਾ।
ਆਹੋ, ਜਿਹੜਾ ਭੂਤ ਜਿਹਾ ਹੁੰਦਾ ਉਹ ਦੇਖ ਲਓ, ਗਨੀਅਰ ਕੀ ਇਹਨੂੰ ਕਹਿੰਦੇ ਨੇ, ਗਨੀਅਰ ਭੂਤ। ਇਹ ਨਿੱਕਾ ਹੁੰਦਾ ਨਾ ਜੀ ਯਾਰ, ਇੱਥੇ ਪੌੜੀਆਂ ਦੇ ਵਿੱਚ ਟਾਕੀ 'ਚ ਬੈਠਦਾ ਹੁੰਦਾ ਸੀ ਆ ਕੇ। ਮੇਰਾ ਇੱਧਰ ਗੈਸ ਚੱਲਦਾ ਹੁੰਦਾ ਸੀ ਤੇ ਇਹਨੇ ਹਟਣਾ ਨਾ ਵੀ ਮੈਂ ਗੈਸ ਚੱਲਦਾ। ਮੈਂ ਕਈ ਵਾਰੀ ਇੱਧਰ ਬੇਧਿਆਨ ਹੋਣਾ, ਭਾਂਡੇ ਭੁੰਡੇ ਧੋਣਾ, ਇਹਨੇ ਇੱਥੇ ਆ ਕੇ ਬਹਿਣਾ। ਮੈਂ ਇਹਨੂੰ ਫਿਰ ਡਰਾਇਆ। ਇੱਕ ਦਿਨ ਇੱਕ ਨੇ ਅਦਰਕ ਲਿਆਂਦਾ, ਉਹ ਅਦਰਕ ਮੈਂ ਨਾ ਇੱਥੇ ਤਾਕੀ ਦੇ ਵਿੱਚ ਰੱਖਤਾ ਤੇ ਇਹ ਜਦੋਂ ਆਇਆ ਕਹਿੰਦਾ ਮੰਮਾ ਮਾਊ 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 ਏਦਾਂ ਕਰਕੇ ਭੱਜਿਆ। ਮੈਂ ਕਿਹਾ ਕਿੱਥੇ ਮਾਊ, ਕੀ ਆ? ਕਹਿੰਦਾ ਆਹ ਦੇਖੋ। ਫਿਰ ਮੈਂ ਇਹਨੂੰ ਕਿਹਾ ਹਾਂ ਇਹ ਮਾਊ ਆ। ਇਹ ਕਿਹਾ ਕਰੇ ਮੰਮਾ ਇੱਥੋਂ ਹਟਾ ਦਿਓ ਇਹਨੂੰ। ਮੈਂ ਕਿਹਾ ਨਾ ਇਹ ਮਾਊ ਹੈ, ਮੇਰੇ ਵੀ ਦੰਦੀ ਵੱਢੂ। ਫਿਰ ਇਹ ਇੱਥੇ ਬੈਠਣੋਂ ਹਟਿਆ, ਫਿਰ ਇੱਥੋਂ ਬੈਠਣੋਂ ਹਟਿਆ ਨਹੀਂ, ਇੱਥੇ ਬੈਠਿਆ ਕਰੇ ਆ ਕੇ। ਛੋਟਾ ਜਿਹਾ ਸੀਗਾ ਵੀ, ਮਤਲਬ ਤੁਰਨ ਜਿਹਾ ਲੱਗਿਆ ਸੀ, ਡੇਢ ਕੁ ਸਾਲ ਦਾ ਹੋਣਾ ਬਸ। ਲਓ ਜੀ, ਸਾਗ ਨੂੰ ਮੈਂ ਰਿਫਾਈਂਡ ਦੇ ਵਿੱਚ ਤੜਕਦੀ ਹੁੰਦੀ ਹਾਂ, ਕਿਉਂਕਿ ਜੇ ਆਪਾਂ ਘਿਓ ਪਾਉਂਦੇ ਆ ਨਾ, ਉਹ ਜੰਮ ਜੇ ਜਾਂਦਾ ਆ। ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ ਤੇ ਉਨੀ ਦੇਰ ਆਪਾਂ ਉਨੀ ਦੇਰ ਆਪਾਂ ਭੂਤ ਜਿਹੇ ਨੂੰ ਕੱਟ ਲਈਏ। ਇਹ ਹੁੰਦਾ ਨੀ ਆਲਾ, ਇਹਦੀਆਂ ਅਲੱਗ ਅਲੱਗ ਗੱਠਾਂ ਜਿਹੀਆਂ ਨਿਕਲੀਆਂ ਹੋਈਆਂ, ਉਹਨੂੰ ਯਾਰ ਭੂਤ ਕਹਿੰਦਾ ਹੁੰਦਾ ਸੀ, ਕਹਿੰਦਾ ਭੂਤ ਆ।
ਹੈਲੋ ਹੈਲੋ ਦਾ ਮਤਲਬ ਵੀ ਮਤਲਬ ਪੰਜਾਬੀ ਦੇ ਵਿੱਚ ਆਪਾਂ ਕਹਿੰਦੇ ਨਹੀਂ ਓਏ, ਜੇ ਆਪਾਂ ਕਿਸੇ ਨੂੰ ਬੁਲਾਉਂਦੇ ਆ ਆਪਾਂ ਕਹਿੰਦੇ ਨਹੀਂ ਓਏ, ਅੰਗਰੇਜ਼ੀ ਦੇ ਵਿੱਚ ਕਹਿੰਦੇ ਹੈਲੋ। ਸਭ ਤੋਂ ਪਹਿਲਾਂ ਜਦੋਂ ਕਹਿੰਦੇ ਫੋਨ ਬਣਿਆ ਸੀ, ਜਿਹੜੇ ਬੰਦੇ ਨੇ ਫੋਨ ਬਣਾਇਆ ਸੀ ਉਹਨੇ ਆਪਣੀ ਉਹਨੂੰ ਲਾ ਲਓ ਗਰਲਫ੍ਰੈਂਡ ਲਾ ਲਓ, ਘਰਵਾਲੀ ਲਾ ਲਓ, ਪਤਾ ਨਹੀਂ ਕੌਣ ਉਹਦੀ ਕੀ ਹੋਣੀ ਆ, ਰੱਬ ਜਾਣਦਾ। ਚਲੋ ਵੀ ਉਹਦਾ ਨਾਂ ਹੈਲੋ ਸੀ। ਜਦੋਂ ਉਹਨੇ ਮਤਲਬ ਵੀ ਫੋਨ ਲਾਇਆ, ਉਹ ਕਹਿੰਦਾ ਹੈਲੋ, ਉਹ ਉਦੋਂ ਤੋਂ ਹੀ ਬਸ ਹੈਲੋ ਹੈਲੋ ਚੱਲੀ ਆਉਂਦੀ ਹੈ। ਬਾਕੀ ਆਪਣੇ ਲੋਕ ਲਾਈ ਲੱਗ ਵਾਧਾ ਲਾਈ ਲੱਗ ਵਾਲੇ ਨੇ। ਆਪਾਂ ਵੀ ਕੁਛ ਨਵਾਂ ਰਿਵਾਜ ਤੋਰ ਸਕਦੇ ਹਾਂ, ਪਰ ਕਿਉਂ ਤੋਰਨਾ? ਆਪਣੇ ਗੁਰੂ ਜੀ ਨੇ ਸਤਿ ਸ਼੍ਰੀ ਅਕਾਲ ਦਿੱਤੀ ਆਪਾਂ ਨੂੰ, ਫਤਿਹ ਬੁਲਾਓ। ਜੇ ਮੈਂ ਸਵੇਰੇ ਹਜ਼ਾਰ ਨੂੰ ਜਵਾਬ ਦਿੰਦੀ, ਮੈਂ ਕਹਿੰਦੀ ਵਾਹਿਗੁਰੂ ਜੀ ਕਾ ਖਾਲਸਾ, ਯਾਰ ਕਹਿੰਦਾ ਹੁੰਦਾ ਵਾਹਿਗੁਰੂ ਜੀ ਕੀ ਫਤਿਹ, ਚਾਹੇ ਸੁੱਤਾ ਪਿਆ ਹੋਵੇ ਗੂੜੀ ਨੀਂਦ 'ਚ, ਇਹਨੇ ਮੇਰੀ ਫਤਿਹ ਦਾ ਜਵਾਬ ਬਹੁਤ ਸੋਹਣਾ ਦੇਣਾ ਹੁੰਦਾ। ਤੇ ਲਓ ਜੀ, ਆਪਣਾ ਗੱਲਾਂ ਕਰਦੇ ਕਰਦੇ ਤੇਲ ਹੋ ਗਿਆ ਗਰਮ, ਤੇ ਆਪਾਂ ਨਾ ਸਭ ਤੋਂ ਪਹਿਲਾਂ ਇੰਨੀ ਕੁ ਜਵੈਣ ਪਾ ਲਾਂਗੇ।
ਉਹ ਤਾਂ ਸਾਨੂੰ ਪਤਾ ਹੈ, ਉਹ ਤਾਂ ਸਾਨੂੰ ਪਤਾ ਡਾਇਰੈਕਟ ਪਤਾ ਜਦੋਂ ਗਈ ਸੀ ਕਿੰਨੀ ਚੌਂਕ ਸੀ।
ਹਾਂ, ਕਿੰਨੀ ਜ਼ੋਰ ਜ਼ੋਰ 'ਚ ਇਹਨਾਂ ਨੇ ਫਤਿਹ ਬੁਲਾਈ ਸੀਗੀ। ਤੇ ਹੁਣ ਆਪਾਂ ਪਾ ਲਾਂਗੇ ਪਿਆਜ਼, ਨਾਲ ਹੀ ਆਪਾਂ ਪਾ ਲੈਣੀ ਆ ਹਰੀ ਮਿਰਚ, ਤੇ ਜਿਹੜਾ ਇਹਦਾ ਜ਼ਿਆਦਾ ਕੌੜਾਪਨ ਜਿਹਾ ਉਹ ਨਿਕਲ ਜਾਂਦਾ ਹੈ। ਆਹ ਪੰਗਾ ਬਿੰਦ ਕਵਰ ਬਾਹਾਂ ਥੱਲੇ ਨੂੰ ਆ ਜਾਂਦੀਆਂ ਨੇ। ਗੋਲਡਨ ਜਿਹੇ ਹੋ ਗਏ ਤੇ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਿਆ, ਚੰਗੀ ਤਰ੍ਹਾਂ ਗੋਲਡਨ ਗੋਲਡਨ ਕਰਿਆ ਏਦਾਂ, ਮੈਨੂੰ ਬਹੁਤ ਵਧੀਆ ਲੱਗਦੇ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਅਦਰਕ, ਇੱਕ ਗੇੜਾ ਇਹਨਾਂ ਨੂੰ ਆਪਾਂ ਅਦਰਕ ਨੂੰ ਦਵਾ ਲਾਂਗੇ। ਬੱਚੇ ਤਾਂ ਇਹ ਤੋਂ ਵੀ ਕਾਣਕਦੇ ਆ, ਅਦਰਕ ਤੋਂ ਵੀ ਕਹਿੰਦੇ ਨੇ ਆਹ ਕੀ ਪਤਾ ਸਮੈਲ ਕਿੱਦਾਂ ਦੀ ਆਉਂਦੀ ਹੈ, ਜਦ ਕਿ ਇਹਦੇ ਗੁਣ ਨਹੀਂ ਇਹਨਾਂ ਨੂੰ ਪਤਾ ਹੈਗੇ। ਜਦੋਂ ਵੱਡੇ ਹੋ ਕੇ ਗੁਣ ਪਤਾ ਲੱਗਣਗੇ ਫਿਰ ਪਤਾ ਲੱਗੂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਸਾਗ ਹੁਣ, ਕਿਉਂਕਿ ਇਹਦੇ ਵਿੱਚ ਆਪਾਂ ਪਾਉਣਾ ਥੋੜਾ ਜਿਹਾ ਪਾਣੀ, ਤੇ ਮਿਰਚ ਆਪਾਂ ਪਹਿਲਾਂ ਪਾ ਲਈ, ਇੰਨਾ ਇੰਨਾ ਕੁ ਪਾਵਾਂਗੇ। ਲਓ, ਜ਼ਿਆਦਾ ਕੁਛ ਨਹੀਂ ਆਪਾਂ ਪਾਇਆ। ਇਹ ਆਣ ਤੜਕਿਆ, ਇਹ ਤੜਕਿਆ, ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਤੜਕਣਾ ਇਹਨੂੰ ਤੇ ਦੇਖੋ ਬਾਲ ਬਾਲ ਤੇ ਤੜਕਣਾ ਪੈਂਦਾ। ਇਹ ਭੂਤ ਜਿਹਾ ਪਾਇਆ ਹੀ ਨਹੀਂ,
ਹੂੰ ਭੂਤ ਜਿਹਾ ਪਾਤਾ। ਇਹ ਮੈਂ ਹੱਥੀਂ ਹੀ ਸਾਰਾ ਘੋਟਿਆ, ਅੱਗੇ ਤਾਂ ਮੈਂ ਉਹ ਬਲੈਂਡਰ ਜਿਹੇ ਦੇ ਵਿੱਚ ਘੋਟ ਲੈਂਦੀ ਹੁੰਦੀ ਸੀ, ਜਾਂ ਉਹ ਬਲੈਂਡਰ ਜਿਹੇ ਦੇ ਨਾਲ ਘੋਟ ਲੈਂਦੀ ਹੁੰਦੀ ਸੀ, ਜਾਂ ਮੈਂ ਗ੍ਰਾਈਂਡਰ 'ਚ।
ਉਹਦੀ ਖਰਾਬ ਹੋ ਗਈ।
ਤੇ ਹੁਣ ਮੈਂ ਨਾ ਉਹਨੂੰ ਯੂਜ਼ ਕਰਦੀ ਹਾਂ, ਉਹ ਜਿਹੜਾ ਬਲੈਂਡਰ ਜਿਹਾ ਸੀ ਉਹ ਖਰਾਬ ਹੋ ਗਿਆ। ਉਹ ਵੀ ਜੇ ਨੇ ਡੈਡੀ ਜਾਣਗੇ ਹੀਟਰ ਲੈ ਕੇ ਨਾ, ਭੇਜੂੰਗੀ ਫਿਰ ਠੀਕ ਕਰਵਾਉਂਗੀ।
ਉਹਦੇ ਵਿੱਚ ਹੀ ਪਾ ਦੇ ਵਿੱਚ ਹੀ।
ਮੱਖਣ ਬਣਾਉਣਾ ਔਖਾ ਹੋਇਆ ਉਹਦੇ ਬਿਨਾਂ, ਹੋਰ ਤਾਂ ਕੁਛ ਨਹੀਂ।
ਉਹਦੇ ਨਾਲ ਮੱਖਣ ਬਹੁਤ ਜਲਦੀ ਬਣਦਾ। ਤੇ ਗ੍ਰਾਈਂਡਰ ਦੇ ਵਿੱਚ ਫਿਰ ਉਹ ਕਿਹੜਾ ਠੰਡਾ ਕਰੇ ਤੇ ਫਿਰ ਕਿਹੜਾ ਜੱਗ 'ਚ ਪਾਵੇ, ਕਿਹੜਾ ਘੋਟੇ, ਬਸ ਹੱਥ ਨਾਲ ਘੋਟ ਲਿਆ। ਬਹੁਤ ਵਧੀਆ ਘੋਟਿਆ ਗਿਆ, ਦੇਖ ਲਓ, ਕੋਈ ਮੋਟਾ ਮੋਟਾ ਨਹੀਂ ਹੈਗਾ ਵਿੱਚ। ਤੇ ਹੁਣ ਇਹਨੂੰ ਆਪਾਂ ਢੱਕ ਕੇ ਰਿੰਨ ਲੈਂਦੇ ਆ ਪੂਰਾ। ਲਓ ਜੀ, ਇਹਨੂੰ ਆਪਾਂ ਢੱਕ ਦਿੰਦੇ ਆ। ਤੇ ਲਓ ਜੀ, ਹੁਣ ਆਪਾਂ ਸਾਗ ਮੈਂ ਉਧਰ ਰੱਖਤਾ ਇੰਡਕਸ਼ਨ ਤੇ, ਰਿੱਝ ਜੂਗਾ, ਗਰਮ ਹੋ ਜੂਗਾ। ਤੇ ਹੁਣ ਮੈਂ ਸਾਰੇ ਭਾਂਡੇ ਚਿਣ ਲਾਂ ਤੇ ਮਾਂਜ ਲਵਾਂ। ਲਓ ਜੀ, ਦੇਖੋ ਸਾਗ ਵਾਲਾ ਪਤੀਲਾ ਚਮਕ ਗਿਆ। ਕੋਈ ਕਹਿ ਦੂ ਉਹੀ ਪਤੀਲਾ। ਲਓ, ਚਮਕਦਾ ਹੈ, ਅਲਮੋਨੀਅਮ ਦਾ ਇਹ, ਪਰ ਅਰੇ ਸੱਤੇ ਮੁੱਦਾ ਮਾਰਦਾ ਸੁੱਕੇ ਤੇ ਰੱਖਾਂਗੇ।
ਸਾਡੇ ਵਿੱਚ ਅੱਠ ਅੱਠ ਪਤੀਲੇ ਹੁੰਦੇ ਆ, ਇੱਕ ਸਾਗ ਪਾਉਣ ਵਾਲਾ ਹਨਾ, ਇੱਕ ਦੁੱਧ ਵਾਲਾ ਕਰਦਾ।